ਡਿਪਟੀ ਪੈਸੇ ਮੰਗਦਾ ਸੀ, ਡਿਪਟੀ ਸੱਤ ਲੱਖ ਰੁਪਈਆ ਮੰਗਦਾ ਸੀ, ਡਿਪਟੀ ਪੈਸੇ ਮੰਗਦਾ ਸੀ। ਦੁਨੀਆ ਤੋਂ ਕੁਝ ਖੱਟਣਾ ਨਹੀਂ ਜੇ। ਪੁਲਿਸ ਨੇ ਰੜ ਰੜ ਕੇ ਪਰਚੇ ਪਾ ਕੇ ਇੱਥੇ ਪਹੁੰਚਾਇਆ ਮਾਰਨ ਲਈ, ਮਾਰਨ ਵਾਸਤੇ, ਮਾਰਨ ਵਾਸਤੇ। ਦਸ ਹਜ਼ਾਰ ਦੀ ਇੱਕ ਸਿਗਰਟ ਦੇਣ ਦੇ, ਤੰਬਾਕੂ ਦੀ ਪੁੜੀ ਪੰਜ ਪੰਜ ਹਜ਼ਾਰ ਦੀ ਦੇਣ ਦੇ ਜੇ, ਕਿਸੇ ਦੀ ਮੁਲਾਕਾਤ ਨਹੀਂ ਪਾਉਣ ਦਿੰਦੇ ਦਰਿੰਦਿਆ। ਸਾਨੂੰ ਇਨਸਾਫ ਦਿਵਾਇਆ ਜਾਏ। ਪੁਲਿਸ ਨੇ ਮਾਰ ਦਿੱਤਾ, ਜੇਲ੍ਹ ਦੇ ਅੰਦਰ ਬੰਦਾ ਮਾਰਤਾ, ਪੰਜਾਹ ਸਾਲਾਂ ਦਾ ਨੌਜਵਾਨ ਮਾਰਤਾ। ਉਹ ਮੁਰਦਾਬਾਦ, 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 ਮੁਰਦਾਬਾਦ।
ਸੁਮਨ ਆ ਮੇਰਾ ਨਾਮ। ਮੇਰਾ ਬੇਟਾ ਰਾਹੁਲ ਜੇਲ੍ਹ ਦੇ ਅੰਦਰ ਸੀ ਪ੍ਰਤਾਪਪੁਰ, ਤੇ ਬੇਟੇ ਦਾ ਕੱਲ ਦੁਪਹਿਰੇ ਵੀ ਫੋਨ ਆਇਆ, ਦੋ ਦਿਨ ਪਹਿਲੇ ਵੀ ਫੋਨ ਆਇਆ, ਤੇ ਮੇਰੇ ਬੇਟੇ ਕੋਲ ਫੋਨ ਕੋਈ ਖੋਹਦਾ ਪਿਆ ਸੀਗਾ ਔਰ ਉਹਨੇ ਕਹਿੰਦਾ ਮੈਂ ਅੰਮੀ ਨਾਲ ਗੱਲ ਕਰਨ ਡਿਆ, ਅੰਮੀ ਨਾਲ ਗੱਲ ਕਰਨ ਡਿਆ। ਇੰਨੇ ਮਿੰਟ ਹੀ ਗੱਲ ਕਰਕੇ ਫੋਨ ਖੋਹ ਲਿਆ ਵਾ, ਬੰਦ ਹੋ ਗਿਆ ਫੋਨ। ਮੁੜ ਕੇ ਕੱਲ ਫੋਨ ਆਇਆ ਢਾਈ ਵਜੇ। ਮੈਂ ਬੇਟੇ ਨੇ ਥੋੜੀ ਗੱਲ ਕੀਤੀ, ਬਸ ਪੈਸਿਆਂ ਦੇ ਕ- ਕੀਤੀ, ਫਿਰ ਕਿਹਨੇ ਫੋਨ ਖੋਹ ਲਿਆ ਵਾ ਮਗਰੋਂ। ਜੇਲ੍ਹ 'ਚ ਜਿਹੜਾ ਸੁਪਰਡੈਂਟ ਵਾ, ਉਹਦੇ ਨਾਲ ਝਗੜਾ ਹੋਇਆ ਸੀ। ਕਪੂਰਥਲੇ ਵੀ ਹੋਇਆ ਸੀ ਇਹਦੇ ਨਾਲ ਹੀ ਝ- ਝਗੜਾ, ਜਿਹੜਾ ਇੱਥੇ ਹੁਣ ਹਿੰਮਤ ਆ, ਹਿੰਮਤ ਸ਼ਰਮੇ ਦੇ ਨਾਲ। ਉੱਥੇ ਵੀ ਮੈਂ ਤਿੰਨ ਈਮੇਲਾਂ ਪਾਈਆਂ ਸੀ, ਤੇਰਾਂ, ਗਿਆਰਾਂ, ਬਾਰਾਂ ਤੇ ਤੇਰਾਂ ਜਨਵਰੀ ਨੂੰ ਤਿੰਨ ਈਮੇਲਾਂ ਕੀਤੀਆਂ। ਉਦੋਂ ਵੀ ਮੇਰੇ ਬੇਟੇ ਦੀ ਹੱ- ਹੱਥ ਦੀ ਚੀਚੀ ਦੀ ਹੱਡੀ ਤੋੜ ਕੇ ਤੇ ਇਹਨੂੰ ਬੰਦ ਕੀਤਾ ਹੋਇਆ ਸੀ ਇਹਨੇ।
ਕਿਸ ਕੇਸ 'ਚ ਅੰਦਰ ਸੀਗਾ?
ਇਹ ਹੁਣ ਨਜਾਇਜ਼ ਇਹਨਾਂ ਨੇ ਪਿਸਟਲ ਪਾ ਕੇ ਅੰਦਰ ਸੁੱਟਿਆ, ਜ਼ਮਾਨਤ ਤੇ ਬਾਹਰ ਆ ਗਿਆ ਸੀ ਕੇਸ।
ਕਦੋਂ ਦੀ ਘਟਨਾ ਹੈ? ਕਦੋਂ ਦਾ ਅੰਦਰ ਸੀ?
ਇਹ ਪੰਦਰਾਂ ਪੰਦਰਾਂ ਤਰੀਕ ਦੀ, ਪਿਛਲੇ ਅ, ਡੇਢ ਮਹੀਨਾ ਹੋ ਗਿਆ ਵਾ।
ਤੁਸੀਂ ਪੈਰਵਾਈ ਕਰਨ ਜਾਂਦੇ ਸੀ, ਮੁਲਾਕਾਤ ਕਰਨ ਜਾਂਦੇ ਸੀ?
ਮੈਂ ਮੁਲਾਕਾਤ ਪਾਉਣ ਨਹੀਂ ਦਿੱਤੀ ਇਹਨਾਂ ਨੇ। ਗਈ ਸੀ ਮੈਂ, ਨਾ ਫਿਰੋਜ਼ਪੁਰ ਪਾਉਣ ਦੀ, ਨਾ ਇੱਥੇ ਪਾਉਣ ਦੀ। ਮੈਂ ਮੁੜ ਕੇ ਆਈ, ਮੁਲਾਕਾਤ ਨਹੀਂ ਪਾਉਣ ਦੀ।
ਕੋਸ਼ਿਸ਼ ਕਰਦੇ ਰਹੇ ਮੁਲਾਕਾਤ?
ਹਾਂ, ਮੈਂ ਕੋਸ਼ਿਸ਼
ਕੀ ਕਹਿੰਦੇ ਸੀ, ਕਿਉਂ ਨਹੀਂ ਮੁਲਾਕਾਤ ਕਰਦੇ?
ਕਹਿੰਦੇ ਉਹ ਬੰਦ ਹੈਗਾ, ਡਿਪਟੀ ਨੂੰ ਮਿਲ ਲਓ। ਡਿਪਟੀ ਨੂੰ ਮਿਲ ਕੇ ਵੀ ਮੈਂ ਨਹੀਂ, ਫਿਲਹਾਲ ਮੁਲਾਕਾਤ ਨਹੀਂ ਹੋਣੀ। ਕਈ ਮੇਰੇ ਨਾਲ ਦੀਆਂ ਹੋਰ ਵੀ ਭੈਣਾਂ ਦੀ ਮੁਲਾਕਾਤ ਨਹੀਂ ਪਾਉਣ ਦਿੱਤੀ ਸੀਗੀ।
ਗੱਲ ਨਹੀਂ ਸੀ ਹੁੰਦੀ।
ਪਰ ਮੈਂ ਸਾਹਮਣੇ ਡਰਦੀ ਨਹੀਂ ਹੁੰਦੀ ਸੀਗੀ ਕੋਈ ਮੇਰੇ ਤੇ ਪਰਚਾ ਪਾ ਕੇ ਅੰਦਰ ਹੀ ਨਾ, ਕਿਉਂਕਿ ਮੇਰੇ ਬੱਚਿਆਂ ਨਾਲ ਸੋਲਾਂ ਸਾਲ ਦੇ ਵੀ ਨਹੀਂ ਜਦੋਂ ਦੀਆਂ ਵਧੀਕੀਆਂ ਹੋਈਆਂ ਨੇ। ਪੁਲਿਸ, ਸਾਡੀ ਸਾਰੀ ਫੈਮਿਲੀ ਪੁਲਿਸ ਮੁਲਾਜ਼ਮ ਸੀ, ਅਫਸਰ ਰਿਟਾਇਰ ਹੋਏ ਨੇਗੇ, ਇਹਨਾਂ ਦੇ ਪਾਪਾ ਵੀ ਪੁਲਿਸ ਮੁਲਾਜ਼ਮ ਸੀਗੇ। ਔਰ ਮੇਰੇ ਛੋਟੇ ਛੋਟੇ ਬੱਚਿਆਂ ਨੇ ਢਾਬਿਆਂ ਦੇ ਕੰਮ ਕੀਤਾ, ਮਿਹਨਤ ਕੀਤੀ ਆ। ਕੋਈ ਇਹੋ ਜਿਹੀ ਕੋਈ ਮਹੱਲੇ, ਸਾਰਾ ਮਹੱਲਾ ਗਵਾਹ ਇਸ ਗੱਲ ਦਾ ਕਿ ਕਦੀ ਵੀ ਮਾੜਾ ਕਰਮ ਕੋਈ ਵੀ ਨਹੀਂ ਕਦੀ ਕੀਤਾ। ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਜ਼ਿਆਦਾ ਕਿ ਡਾਕੇ ਮਾਰੇ ਹੋਣ, ਕੋਈ ਗੋਲੀ ਚਲਾਈ ਹੋਵੇ ਕਿਤੇ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਜੇਲ੍ਹਾਂ ਦੇ ਅੰਦਰੋਂ ਗਾਲ ਤੋਂ ਬਿਨਾਂ ਡਿਪਟੀ ਬੋਲਦੇ ਹੀ ਨਹੀਂ ਹੈਗੇ। ਅੱਜ ਤੋਂ ਜਦੋਂ ਜੇਲ੍ਹ ਦੇ ਅੰਦਰ ਗਿਆ, ਤਿੰਨ ਚਾਰ ਦਿਨ ਬਾਅਦ ਹੀ ਇਹਨੂੰ ਮਾਰ ਕਟਾਈ ਕੀਤੀ ਗਈ ਡਿਪਟੀ ਵੱਲੋਂ ਕੱਪੜੇ ਲਵਾ ਕੇ। ਜਦੋਂ ਮਾਰ ਕਟਾਈ ਤੋਂ ਬਾਅਦ ਮੇਰੇ ਬੇਟੇ ਦਾ ਫੋਨ ਮੈਨੂੰ ਬਹੁਤ ਘੱਟ ਆਉਂਦਾ ਰਿਹਾ, ਨਾ ਆਇਆ ਹੀ ਨਹੀਂ ਫੋਨ, ਬਿਲਕੁਲ ਨਹੀਂ ਆਇਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਡਿਪਟੀ ਨੇ ਮਾਰਕਟਾਈ ਕੀਤੀ ਆ?
ਮੇਰੇ ਬੇਟੇ ਨੇ, ਕਿਸੇ ਨੇ ਮੈਨੂੰ ਦੱਸਿਆ ਵਾ, ਕਿਸੇ ਨੇ ਦੱਸਿਆ, ਔਰ ਮੈਂ ਫਿਰ ਮੇਰੇ ਬੇਟੇ ਨੇ ਵੀ ਮੈਨੂੰ ਬਾਅਦ 'ਚ ਫੋਨ ਕਰਕੇ ਦੱਸਿਆ ਵਾ ਕਿ ਮੰਮੀ ਬੂਟ ਵੀ ਲਵਾ ਕੇ ਪੈਰਾਂ ਦੇ ਡਾਂਗਾ ਮਾਰਦੇ ਸੀਗੇ।
ਭਾਜੀ ਇਹ ਕਿਸ ਦਿਨ ਦੀ ਘਟਨਾ, ਮੌਤ ਤੋਂ ਪਹਿਲਾਂ ਕਿ ਕਿਸ ਦਿਨ ਦੀ ਘਟਨਾ, ਕਦੋਂ ਦੱਸਿਆ ਉਹਨਾਂ ਨੇ ਤੁਹਾਨੂੰ?
ਔਰ ਇਹ ਜਦੋਂ ਜੇਲ੍ਹ ਦੇ ਅੰਦਰ ਗਿਆ, ਚਾਰ ਦਿਨ ਬਾਅਦ ਦੀ ਗੱਲ ਆ। ਉਸ ਤੋਂ ਬਾਅਦ ਹਿੰਮਤ ਸ਼ਰਮਾ ਜਦੋਂ ਆ ਗਿਆ, ਕਹਿੰਦਾ ਮੰਮੀ ਹੁਣ ਮੇਰਾ ਬਚਾਅ ਨਹੀਂ ਹੈਗਾ, ਹਿੰਮਤ ਸ਼ਰਮਾ ਇੱਥੇ ਆ ਗਿਆ ਵਾ, ਮੇਰਾ ਬਚਾਅ ਨਹੀਂ ਹੈਗਾ। ਮੇਰੇ ਬੇਟੇ ਨੇ ਖੁਦ ਇੰਨੀ ਗੱਲ ਨੂੰ ਕਿਹਾ ਵਾ ਗਾ।
ਇਹਦਾ ਦੂਜਾ ਭਰਾ ਵੀ ਅੰਦਰ ਹੈ ਨਾ।
ਤੇ ਮੇਰਾ ਬੇਟਾ ਨੀਲਾ ਹੋਇਆ ਪਿਆ ਵਾ, ਮੈਂ ਖੁਦ ਵੇਖ ਕੇ ਆਈ ਮੂੰਹ ਦੇ ਅੰਦਰ ਕੀ ਆ। ਰਾਤ ਚੱਕੀ ਚੋਂ ਇਹਨਾਂ ਨੇ ਦੂਸਰੀ ਚੱਕੀ ਦੇ ਵਿੱਚ ਸ਼ਿਫਟ ਕੀਤਾ ਵਾ ਉਹਨੂੰ।
ਤੇ ਹੁਣ ਜੇਲ੍ਹ ਦੇ ਅੰਦਰ ਤੁਹਾਡਾ ਇੱਕੋ ਹੀ ਬੱਚਾ ਹੈ ਜਾਂ ਕੋਈ ਹੋਰ ਪਰਿਵਾਰਕ ਮੈਂਬਰ ਵੀ ਹੈਗਾ?
ਦੋ ਦੋ ਬੱਚੇ ਮੇਰੇ, ਇੱਕ ਸਾਜਨ ਮੇਰਾ ਬੇਟਾ ਵਾ, ਉਹ ਸੋਲਾਂ ਸਾਲ ਦਾ ਵੀ ਨਹੀਂ, ਜਦੋਂ ਦੇ ਨਜਾਇਜ਼ ਪਰਚੇ ਪਾ ਪਾ ਕੇ ਅੰਦਰ।
ਦੂਜਾ ਕਿੱਥੇ ਆ?
ਉਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਫਿਰੋਜ਼ਪੁਰ ਤੋਂ ਮੇਰਾ ਬੇਟਾ ਜੱਜ ਅੱਗੇ ਵੀ ਦੁਹਾਈ ਉਹਨੇ ਦੋ ਤਿੰਨ ਵਾਰੀ ਦਿੱਤੀ ਕਿ ਜੱਜ ਸਾਹਿਬ ਸਾਡੇ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰੋ, ਪਰਚੇ ਨਜਾਇਜ਼ ਪਾਏ ਗਏ, ਸੋਲਾਂ ਸਾਲ ਦੇ ਨਜਾਇਜ਼ ਜੇਲ੍ਹ ਕੱਟ ਰਹੇ ਆ, ਅੰਦਰ ਪ੍ਰਸ਼ਾਸਨ ਸਾਡੀ ਕੁੱਟਮਾਰ ਕਰਦਾ, ਗਾਲ ਤੋਂ ਬਿਨਾਂ ਬੋਲਦੇ ਨਹੀਂ ਆ। ਔਰ ਉਹ ਵੀ ਮੇਰੇ ਬੇਟੇ ਨੂੰ ਸੇਫ ਕੀਤਾ ਜਾਵੇ। ਮੈਂ ਉਹੀ ਮੰਗ ਕਰਦੀ ਹਾਂ ਕਿ ਉਹ ਵੀ ਮੇਰਾ ਬੇਟਾ ਦੋ ਮਹੀਨੇ ਹੋ ਗਏ ਚੱਕੀ ਦੇ ਅੰਦਰ ਦੋ ਤਾਲੇ ਮਾਰ ਕੇ ਬੰਦ ਕੀਤਾ ਹੋਇਆ ਇਹਨਾਂ ਨੇ।
ਭਗਵੰਤ ਮਾਨ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਭਗਵੰਤ ਮਾਨ ਸਰਕਾਰ ਕੀ ਕਰ ਸਕਦੀ? ਅੱਜ ਤੱਕ ਮੈਂ ਤੇ ਕੁਝ ਹੋਇਆ ਵੇਖਿਆ ਹੀ ਨਹੀਂ।
ਉਹਨੂੰ ਕਹੋ ਵੀ ਦੂਜਾ ਮੁੰਡਾ ਵੀ ਬਾਹਰ ਕਢਾ ਹੁਣ।
ਬਾਲਾਂ ਐ ਲਾਲਾ ਲਾਲਾ ਹੁੰਦੀਆਂ ਨੇ।
ਹਾਂ, ਉਹਨੂੰ ਕਹੋ ਦੂਜਾ ਮੁੰਡਾ ਵੀ ਬਾਹਰ ਕੱਢੋ।
ਮੇਰੇ ਬੱਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਕਿਉਂਕਿ ਮੇਰਾ ਹਸਬੈਂਡ ਖੁਦ ਪੁਲਿਸ ਮੁਲਾਜ਼ਮ ਆ। ਮੇਰੇ ਬੱਚੇ ਉਦੋਂ ਛੋਟੇ ਸੀਗੇ, ਸਾਨੂੰ ਕੁਛ ਵੀ ਨਾ ਪੈਨਸ਼ਨ, ਨਾ ਮੇਰੇ ਬੱਚਿਆਂ ਨੂੰ ਕੋਈ ਨੌਕਰੀ, ਕੋਈ ਨਸ਼ਾ ਵੈਲ ਨਹੀਂ। ਮੇਰੇ ਬੱਚੇ ਐ ਹੈਲਥੀ, ਪੰਜ ਸਾਢੇ ਪੰਜ ਛੇ ਛੇ ਫੁੱਟ ਦੇ ਮੇਰੇ ਬੱਚੇ ਨੇਗੇ।
ਮ੍ਰਿਤਕ ਬੱਚੇ ਦੀ ਲਾਸ਼ ਬਰਾਮਦ ਹੋਈ ਤੁਹਾਨੂੰ ਅਜੇ? ਦਿੱਤੀ ਉਹਨਾਂ ਨੇ?
ਸਾਨੂੰ ਕੁਝ ਦੱਸਦੇ ਹੀ ਨਹੀਂ ਪਏ। ਇੱਕ ਮੁਲਾਜ਼ਮ ਘਰ ਗਿਆ, ਉਹ ਖੁਦ ਕਹਿੰਦਾ ਮੈਨੂੰ ਪਤਾ ਨਹੀਂ, ਮੈਨੂੰ ਥਾਣਿਓਂ ਫੋਨ ਆਇਆ ਵਾ।
ਕਿੱਥੇ ਹੈ, ਕਿੱਥੇ ਆ, ਪਤਾ ਕੁਛ ਉਹਦੀ ਲਾਸ਼ ਕਿੱਥੇ ਆ?
ਪਤਾ ਨਹੀਂ ਸਾਨੂੰ ਇਹਨਾਂ ਕਿੱਥੇ ਰੱਖੀ ਆ, ਮੈਂ ਸਾਨੂੰ ਨਹੀਂ ਦੱਸਦਾ।
ਤੁਹਾਨੂੰ ਇੰਨੀ ਜਾਣਕਾਰੀ ਮਿਲੀ ਹੈ ਕਿ ਮੌਤ ਹੋ ਗਈ ਉਹਦੀ?
ਨਹੀਂ, ਮੈਂ ਆਪਣੇ ਦੂਜੇ ਬੇਟੇ ਦੀ ਮੰਗ ਕਰਨੀ, ਮੇਰੇ ਬੱਚੇ ਦੇ ਆਰਡਰ ਵੀ ਹੋ ਚੁੱਕੇ ਨੇ, ਇਹ ਪਰਚੇ ਦੇ ਪਰਚੇ ਪਾਈ ਜਾਂਦੇ। ਜਲਦ ਤੋਂ ਜਲਦ ਮੇਰੇ ਬੱਚੇ ਨੂੰ ਉਹਨੂੰ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰਕੇ ਰਿਹਾ ਕੀਤਾ ਜਾਵੇ।
ਦਫਾ ਕਰੋ ਇਨਵੈਸਟੀਗੇਸ਼ਨ ਨੂੰ, ਬਾਹਰ ਕੱਢੋ।
ਹਾਂ, ਕੋਈ ਜਾਇਜ਼ ਨਹੀਂ
ਇੱਕ ਮਾਰਤਾ, ਦੂਜਾ ਹੀ
ਅਸੀਂ
ਆ,
ਮਾਰ ਦੇਣਗੇ।
ਤਾਂ ਮਨਾਉਣਾ ਹੀ ਫੇਰ ਜਦੋਂ ਸਾਡਾ ਦੂਜਾ ਬਾਹਰ ਆਊਗਾ ਤੇ
ਕੋਈ ਰਿਹਾ ਨਹੀਂ ਆ। ਮੈਂ ਨਹੀਂ ਬੱਚਾ ਆਪਣਾ ਚੁੱਕਾਂਗੀ, ਭਾਵੇਂ ਮਹੀਨਾ ਪਿਆ ਰਵੇ, ਕਿਉਂਕਿ ਜੇਲ੍ਹ ਜੇਲ੍ਹ ਸੁਪਰਡੈਂਟ ਨੂੰ ਡਿਸਮਿਸ ਕਰਕੇ ਘਰ ਭੇਜਿਆ ਜਾਵੇ।
ਸਾਡਾ ਦੂਜਾ ਬੱਚਾ ਬਾਹਰ ਦੇਣ, ਸਾਨੂੰ ਉਹ ਤੋਂ ਵੀ ਖਤਰਾ ਵਾ।
ਭਗਵੰਤ ਮਾਨ ਸਰਕਾਰ ਗੈਂਗਸਟਰਾਂ ਦੀ ਜਿਹੜੀ ਉਹ ਪ੍ਰਾਪਰਟੀ ਉਹਨੂੰ ਸੀਲ ਕਰਨ ਦੇ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਜਾਣ ਨਾ, ਇਹ ਵੀ ਸੀਲ ਕੀਤੇ ਜਾਣ। ਇਹਨਾਂ ਦੀਆਂ ਪ੍ਰਾਪਰਟੀਆਂ ਕਿੱਦਾਂ ਬਣੀਆਂ ਵਾ, ਇਹਨਾਂ ਦੀ ਤਨਖਾਹ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਕਿੱਥੋਂ ਪੈਸਾ ਆਉਣ ਡਿਆ ਚੱਕੀਆਂ ਦੇ ਅੰਦਰ।
ਪੁਲਿਸ ਵਾਲੇ ਨੀ ਦੋ ਨੰਬਰ ਦਾ ਕੰਮ ਕਰਦੇ ਅੰਦਰ, ਸਾਰੀ ਦੋ ਨੰਬਰ ਦਾ ਕੰਮ ਕਰਦੀ ਪੁਲਿਸ ਕਰਦੀ ਆ।
ਅੱਜ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਨੀ, ਹੁਣ ਜੇ ਹੁਣ ਬੰਦਾ ਕੱਢ ਕੇ ਜੇਲ੍ਹ ਦੇ ਅੰਦਰ ਜਾ ਕੇ ਜੇਲ੍ਹ ਦੀ ਤਲਾਸ਼ੀ ਕੀਤੀ ਜਾਵੇ, ਮੈਨੂੰ ਨਾਲ ਲੈ ਕੇ ਕੀਤੀ ਜਾਵੇ। ਸਭ ਤੋਂ ਵੱਧ ਨਸ਼ਾ ਜੇਲ੍ਹ ਦੇ ਅੰਦਰੋਂ ਨਹੀਂ ਨਿਕਲਦਾ ਤੇ ਮੇਰੇ ਬੱਚਿਆਂ ਨੂੰ, ਦੂਜਿਆਂ ਨੂੰ, ਮੈਨੂੰ ਸਮੇਤ ਇੱਥੇ ਮਾਰ ਦਿੱਤਾ ਜਾਵੇ।
ਤਾਂ ਇਹੋ ਹੀ ਮੰਗ ਭਗਵੰਤ ਮਾਨ ਕੋ ਕਰਦੀ। ਬਾਕੀ ਇਨਸਾਫ ਦੀ ਤਾਂ ਮੈਨੂੰ ਪਤਾ ਵਾ, ਬੜੀਆਂ ਮਾਵਾਂ ਦੇ ਪੁੱਤ ਮਰ ਗਏ, ਸਿੱਧੂ ਮੂਸੇ ਵਾਲੇ ਨੂੰ ਇਨਸਾਫ ਨਹੀਂ ਮਿਲਿਆ, ਸਾਫ ਨਿਕਲ ਗਏ, ਸ- ਕੋਈ ਗੱਲ ਹੀ ਨਹੀਂ। ਪਹਿਲੇ ਆਂਦੇ ਆਹ ਮਾਰਤਾ, ਉਹ ਕਰਤਾ, ਉਹ ਕਰ ਦਿੱਤਾ, ਉਹ ਵੀ ਬੈਠ ਗਏ ਨੇ, ਮੈਂ ਵੀ ਬੈਠ ਜਾਣਾ, ਕਿਉਂਕਿ ਇਹ ਮੇਰੇ ਬੱਚਾ ਸੱਤ ਸਾਲ ਦਾ ਮੇਰਾ ਬੱਚਾ ਜਿਹੜਾ ਢਾਬਿਆਂ ਦੇ ਕੰਮ ਇਹਨਾਂ ਵੀ ਕੀਤਾ, ਮੈਂ ਵੀ ਘਰਾਂ 'ਚ ਕੰਮ ਕੀਤਾ। ਮੇਰੇ ਜਿਹੜੇ ਜੇਠ ਸੀ, ਅਫਸਰ ਸੀ, ਉਹਨਾਂ ਦੇ ਘਰਾਂ 'ਚ ਖੁਦ ਕੰਮ ਵਾਲੀਆਂ ਲੱਗੀਆਂ ਸੀ ਮੇਰੇ।
ਹੁਣ ਧਰਨਾ ਤੁਸੀਂ ਕਾਫੀ ਦੇਰ ਦਾ ਲਾਇਆ ਹੋਇਆ, ਕੋਈ ਉੱਚ ਅਧਿਕਾਰੀ ਇੱਥੇ ਆਇਆ ਤੁਹਾਡੇ ਜਿਹੜੀ ਤੁਸੀਂ ਮੰਗ ਕਰ ਰਹੇ ਹੋ? ਕੋਈ ਤੁਹਾਡੀ ਕਿਸੇ ਨੇ ਆਇਆ ਕੋਈ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੀ,
ਕੋਈ ਨਾ
ਕਿਸੇ ਨੇ ਤੁਹਾਡੀ ਸਾਰ ਲਈ ਕੋਈ ਆਮ
ਕੋਈ ਨਹੀਂ ਆਈ। ਸਵੇਰ ਦੇ ਖੱਜਲ ਖਰਾਬ ਕਰਾਈ ਜਾਂਦੇ ਆ, ਉੱਥੇ ਆ ਇੱਥੇ ਆਈ ਦੌੜੇ ਫਿਰਨ ਦੇ, ਸਾਨੂੰ ਅੱਜ ਤੱਕ ਵੇਖਿਆ ਹੀ ਨਹੀਂ ਬੱਚਾ ਨੇ।
ਕੋਈ ਐਮਐਲਏ ਜਾਂ ਕੋਈ ਆਮ ਆਦਮੀ ਪਾਰਟੀ ਦਾ
ਨ- ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਵੀ ਨਹੀਂ ਆਇਆ।
ਬਾ ਇਹਨਾਂ ਦੀਆਂ ਵੀ ਪ੍ਰਾਪਰਟੀਆਂ ਸੀਲ ਕੀਤੀਆਂ ਜਾਣ, ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਕਿਉਂਕਿ ਇਹ ਜੇਲ੍ਹ ਦੇ ਅੰਦਰ ਨਸ਼ਾ ਵਿਕਾ ਵਿਕਾ ਕੇ ਬਣੇ ਨੇਗੇ।
ਜੀ ਇੱਥੇ ਦਾ ਨਾ ਰਾਹੁਲ ਕੁਮਾਰ ਰੌਲਾ ਨਾਮ ਦਾ ਜਿਹੜਾ ਲੜਕਾ ਸੀਗਾ, ਉਹਦੇ ਉਹ ਜੇਲ੍ਹ ਦੇ ਵਿੱਚ ਜੁਡੀਸ਼ੀਅਲ ਬੰਦ ਸੀਗਾ ਤੇ ਰਾਤ ਦੀ ਕੁਝ ਕਿਸੇ ਕਾਰਨ ਕਰਕੇ ਉਹਦੀ ਜਿਹੜੀ ਆ ਡੈਥ ਹੋ ਗਈ ਹੈ। ਪਰਿਵਾਰ ਵੱਲੋਂ ਜਦੋਂ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ, ਉਹਨਾਂ ਨੇ ਧਰਨਾ ਲਗਾਇਆ ਸੀ ਇੱਥੇ ਮੇਨ ਝਬਾਲ ਰੋਡ ਤੇ, ਤੇ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਨੂੰ ਲਿਖ ਕੇ ਭੇਜਿਆ ਗਿਆ ਸੀਗਾ, ਜਿਸ ਤੇ ਜੁਡੀਸ਼ੀਅਲ ਮੈਡਮ ਗਰਿਮਾ ਗੁਪਤਾ ਜਿਹੜੇ ਜੀਐਮਆਈ ਸੀ, ਉਹਨਾਂ ਦੀ ਇਨਕੁਆਇਰੀ ਜਿਹੜੀ ਉਹਨਾਂ ਨੇ ਬਿਠਾ ਦਿੱਤੀ ਹੈ। ਉਹਨਾਂ ਨੇ ਆਪਣੀ ਨਿਗਰਾਨੀ ਹੇਠ ਜਿਹੜੀ ਅਗਲੀ ਇਨਕੁਆਇਰੀ ਉਹ ਕਰਕੇ ਕੰਪਲੀਟ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਪਰਿਵਾਰ ਦਾ ਕਹਿਣਾ ਹੈ ਜੇਲ੍ਹ ਦੇ ਅੰਦਰ ਉਸਦੀ ਡੈਥ ਹੋਈ ਆ, ਪਰਿਵਾਰ ਦਾ ਕਹਿਣਾ ਹੈ।
ਇਹ ਦੇਖੋ, ਇਹ ਐਲੀਗੇਸ਼ਨ ਜਿਹੜੇ ਆ ਨਾ, ਇਹ ਪਰਿਵਾਰ ਕਹਿ ਰਿਹਾ ਕਿ ਜੇਲ੍ਹ ਦੇ ਅੰਦਰ ਹੋਈ ਆ, ਇਹ ਨਹੀਂ ਪਤਾ ਹਸਪੀਟਲ ਜਾ ਕੇ ਹੋਈ ਆ। ਇਹ ਜਦੋਂ ਪੋਸਟਮਾਰਟਮ ਹੋਏਗਾ, ਉਹਦੇ ਅਕੋਰਡਿੰਗ ਅੱਗੇ ਅੱਗੇ ਜੋ ਵੀ ਤੱਥ ਸਾਹਮਣੇ ਆਈ ਜਾਣਗੇ, ਇਨਵੈਸਟੀਗੇਸ਼ਨ ਦਾ ਪਾਰਟ ਆ।
ਲੜਕੇ ਦੀ ਮਾਤਾ ਦਾ ਕਹਿਣਾ ਹੈ ਕਿ ਅ, ਜਿਹੜਾ ਡਿਪਟੀ ਉਹ ਰੰਜਿਸ਼ ਰੱਖਦਾ ਸੀ ਲੜਕੇ ਨੂੰ।
ਦੇਖੋ, ਇਹ ਇਹ ਚੀਜ਼ਾਂ ਅੰਦਰ ਦੀਆਂ ਨੇ, ਇਹਦੇ ਬਾਰੇ ਸਾਨੂੰ ਇਹਦੇ ਕੋਈ ਜਾਣਕਾਰੀ ਨਹੀਂ, ਨਾ ਕੋਈ ਅਜੇ ਤੱਕ ਕੋਈ ਸ਼ਿਕਾਇਤ ਮਿਲੀ ਸੀ ਇਸ ਪਹਿਲਾਂ ਇਸ ਮੈਟਰ ਦੇ। ਜੇ ਕੋਈ ਮਿਲੂਗੀ, ਜੋ ਵੀ ਅੱਗੇ ਬਿਆਨ ਆਪਣੇ ਲਿਖਾਉਣਗੇ, ਉਹਦੇ ਅਕੋਰਡਿੰਗ ਅੱਗੇ ਕਾਰਵਾਈ ਹੋਏਗੀ। ਹਾਂ, ਧਰਨਾ ਚੁਕਾ ਦਿੱਤਾ ਗਿਆ, ਇਹਨਾਂ ਨੂੰ ਵਿਸ਼ਵਾਸਨ ਦਵਾ ਦਿੱਤਾ, ਵਿਸ਼ਵਾਸ ਇਹਨਾਂ ਨੂੰ ਦਵਾ ਦਿੱਤਾ ਗਿਆ ਵਾ।
ਡਿਪਟੀ ਸਾਹਿਬ ਦਾ ਨਾਮ ਕੀ ਹੈ ਜੇਲ੍ਹ
ਇਨਕੁਆਇਰੀ ਜਿਹੜੀ ਆ ਜੁਡੀਸ਼ੀਅਲ ਹੋਣੀ ਹੈ। ਧਰਨਾ ਇਹਨਾਂ ਪਰਿਵਾਰ ਨੇ ਸਹਿਮਤ ਹੋਏ ਨੇ, ਧਰਨਾ ਚੁੱਕ ਦਿੱਤਾ, ਹੁਣ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਅਮਲ 'ਚ।
ਜੇਲ੍ਹ ਦੇ ਡਿਪਟੀ ਸਾਹਿਬ ਦਾ ਨਾਮ?
ਮੈਨੂੰ ਇਹਦੇ ਬਾਰੇ ਅ, ਜਿਹੜੇ ਪੰਡਾਲ ਸਾਹਿਬ ਨੇ, ਕੋਈ ਭੱਠਲ ਸਾਹਿਬ ਨੇ, ਸੁਪਰਡੈਂਟ ਸਾਹਿਬ, ਡਿਪਟੀ ਸੁਪਰਡੈਂਟ ਸਾਹਿਬ ਆਏ ਸੀਗੇ, ਉਹ ਵੀ ਇੱਥੇ ਹੋ ਕੇ ਗਏ ਨੇ। ਹਾਂ,
ਮਾਰੀ ਜਾਂਦਾ
ਕੁਛ ਹੋਊਗਾ, ਜੱਜ ਸਾਹਿਬ ਨੇ ਦੇਖਣਾ ਹੈ ਨਾ,
ਪੁੱਤਾਂ ਦੀ ਮੌਤ ਹੋ ਗਈ ਤੇ ਫੇਰ ਆ।
ਜੱਜ ਸਾਹਿਬ ਨੇ ਦੇਖਣਾ, ਇਸੇ ਕਰਕੇ ਜੱਜ ਸਾਹਿਬ ਦੀ ਡਿਊਟੀ ਲਵਾਤੀ।
ਜਿਹੜੀਆਂ ਮਾਵਾਂ ਦੇ ਪੁੱਤ ਜਾਂਦੇ, ਉਹ ਮਾਵਾਂ ਰੋਂਦੀਆਂ ਮਰ ਜਾਂਦੀਆਂ ਜੀ ਦੇ ਜੀ, ਉਹ ਮਾਵਾਂ ਦੀ ਕੋਈ ਜ਼ਿੰਦਗੀ ਨਹੀਂ ਰਹਿੰਦੀ।
ਕਿਹੜੀ ਗੱਲ ਨੂੰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਰੋਸ ਪ੍ਰਦਰਸ਼ਨ ਕਰ ਰਹੇ, ਮੇਰੀ ਭੈਣ ਦਾ ਬੇਟਾ ਜੇਲ੍ਹ 'ਚ ਮਾਰ ਦਿੱਤਾ ਗਿਆ ਵਾ।
ਅਸੀਂ ਅੰਮ੍ਰਿਤਸਰ ਰਹਿੰਦੇ ਆ।
ਹਾਂਜੀ, ਕਿਹੜੀ ਜਗ੍ਹਾ ਤੇ?
ਇਹ ਛੋਟਾ ਹਰੀਪੁਰਾ, ਇਸਲਾਮਾਬਾਦ ਥਾਣਾ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਹੈ ਕਿ ਮੁੰਡਾ ਡੇਢ ਮਹੀਨਾ ਪਹਿਲਾਂ ਪੁਲਿਸ ਨੇ ਚੱਕਿਆ, ਨਜਾਇਜ਼ ਪਰਚੇ ਪਾ ਕੇ ਉਹਦੇ ਤੇ ਉਹਨੂੰ ਜੇਲੇ ਸੁੱਟਿਆ ਵਾ। ਜੇਲ੍ਹ ਜਾਣ ਸਾਰ ਹੀ ਉਹ ਮੁੰਡੇ ਨੇ ਸਾਨੂੰ ਫੋਨ ਕੀਤਾ ਦੂਜੇ ਤੀਜੇ ਦਿਨ ਬਾਅਦ ਕਿ ਮੈਨੂੰ ਡਿਪਟੀ ਨੇ ਬਹੁਤ ਸਾਰਾ ਕ- ਇਸਲਾਮਾਬਾਦੋਂ ਫੋਨ ਗਿਆ ਪੁਲਿਸ ਦਾ ਜੇਲ੍ਹ 'ਚ, ਡਿਪਟੀ ਨੇ ਅੰਦਰ ਢਾਹ ਕੇ ਉਹਨੂੰ ਨੰਗਾ ਕਰਕੇ ਬਹੁਤ ਕੋ ਮਾਰ ਕੁਟਾਈ ਕੀਤੀ ਆ। ਮੁੰਡੇ ਨੇ ਫਿਰ ਤੀਜੇ ਚੌਥੇ ਦਿਨ ਫੋਨ ਕਰਕੇ ਕਿਹਾ ਕਿ ਮੈਨੂੰ ਸੱਤ ਲੱਖ ਜਿੱਥੋਂ ਮਰਜ਼ੀ ਕਰਕੇ ਦਿਓ, ਮੈਨੂੰ ਪੈਸੇ ਚਾਹੀਦੇ, ਮੈਨੂੰ ਚੱਕੀਆਂ 'ਚ ਨਾ ਬੰਦ ਕੀਤਾ ਵਾ। ਤੇ ਉਹਨੂੰ ਘਰ ਫੋਨ ਵੀ ਨਹੀਂ ਕਰਨ ਦਿੰਦੇ ਤੇ ਮੁਲਾਕਾਤ ਮੇਰੀ ਭੈਣ ਪਾਉਣ ਗਈ, ਮੁਲਾਕਾਤ ਵੀ ਨਹੀਂ ਕਰਨ ਦਿੱਤੀ। ਤੇ ਕੱਲ ਸ਼ਾਮ ਨੂੰ ਮੁੰਡੇ ਨੂੰ ਕੁਝ ਖਾਣੇ 'ਚ ਦੇ ਕੇ ਜਾਂ ਮਾਰ ਕੁੱਟ ਕੇ ਜਾਂ ਉਹਦਾ ਗਲਾ ਦਬਾ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ। ਪੁਲਿਸ ਵੱਲੋਂ ਸਾਨੂੰ ਜੇਲ੍ਹ ਵੱਲੋਂ ਕੋਈ ਕਨਫਰਮ ਨਹੀਂ ਕੀਤਾ ਗਿਆ ਕਿ ਤੁਹਾਡਾ ਬੱਚੇ ਦੀ ਡੈਥ ਹੋ ਚੁੱਕੀ ਆ ਜਾਂ ਅਜੇ ਸੀਰੀਅਸ ਆ, ਤੁਸੀਂ ਸਾਡੇ ਨਾਲ ਹਸਪੀਟਲ ਆਓ। ਸਾਨੂੰ ਪੁਲਿਸ ਨੇ ਸਾਰਾ ਕੁਝ ਛੁਪਾ ਕੇ ਰੱਖਿਆ। ਪੁਲਿਸ ਲਾਸ਼ ਵੀ ਖੁਰਦ-ਬੁਰਦ ਕਰਨ ਨੂੰ ਫਿਰਨ ਡਈ ਸੀ। ਅਸੀਂ ਸਿਵਲ ਹਸਪੀਟਲੋਂ ਸਵੇਰੇ ਡੇਢ ਦੋ ਵਜੇ ਲਾਸ਼ ਦਾ ਪਤਾ ਕੀਤਾ। ਸਾਨੂੰ ਗੁੰਮਰਾਹ ਪੂਰਾ ਦਿਨ ਕੀਤਾ ਗਿਆ ਪੁਲਿਸ ਵੱਲੋਂ।
ਤੁਹਾਨੂੰ ਕਿਸੇ ਵੇਲੇ ਕਾਲ ਆਈ ਸੀ ਕਿ ਤੁਹਾਡੇ ਮੁੰਡੇ
ਸਾਨੂੰ ਕਾਲ ਕਿਸੇ ਨੇ ਨਹੀਂ ਕੀਤਾ। ਸਵੇਰੇ ਦਸ ਵਜੇ ਇੱਕ ਮੁਲਾਜ਼ਮ ਗਿਆ, ਉਹਨੇ ਸਿਰਫ ਇੰਨਾ ਕੁ ਮੈਸੇਜ ਦਿੱਤਾ ਕਿ ਸਿਵਲ ਹਸਪੀਟਲ ਤੁਹਾਡੇ ਮੁੰਡੇ ਨੂੰ ਸੱਟਾਂ ਲੱਗੀਆਂ ਤੇ ਉੱਥੇ ਪਹੁੰਚ ਜਾਓ। ਇਹ ਚਾਰ ਸ਼ਬਦਾਂ ਤੋਂ ਸਿਵਾ ਪੁਲਿਸ ਵਾਲੇ ਨੇ ਕੁਝ ਨਹੀਂ ਸਾਨੂੰ ਕਿਹਾ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਗੱਲ ਹੋਈ? ਉਹਨੇ ਗਾਲਾਂ ਦਾ ਮੈਨੂੰ ਤਾਂ ਖੁਦ ਨਹੀਂ ਪਤਾ, ਮੈਂ ਤੁਹਾਨੂੰ ਕੀ ਦੱਸਾਂ। ਫਿਰ ਅਸੀਂ ਹਸਪੀਟਲ ਛਾਣਬੀਣ ਕਰਨੀ ਚਾਲੂ ਕਰ ਦਿੱਤੀ ਆ। ਜਿਵੇਂ ਸ- ਸਿਵਲ ਹਸਪੀਟਲ ਪਹੁੰਚੇ ਆ, ਉਹ ਕਹਿੰਦੇ ਗੁਰੂ ਨਾਨਕ ਵਾ ਲਾਸ਼। ਜੇ ਗੁਰੂ ਨਾਨਕ ਪਹੁੰਚੇ ਆ, ਉਹ ਕਹਿੰਦੇ ਆ ਸਿਵਲ ਆ ਲਾਸ਼। ਸਾਨੂੰ ਕੋ ਉੱਥੇ ਲਾਸ਼ ਨਹੀਂ ਸੀ ਦੱਸਦਾ ਪਿਆ। ਮੁੰਡੇ ਦੀ ਪੱਚੀ ਛੱਬੀ ਸਾਲ ਹੋ ਗਏ। ਨਹੀਂ ਨਹੀਂ, ਕੁਵਾਰਾ ਸੀ, ਤਗੜਾ, ਕੋਈ ਨਸ਼ਾ ਪਤਾ ਨਹੀਂ ਸੀ ਕਰਦਾ।
ਅਜੇ ਤੱਕ ਲਾਸ਼?
ਮੰਗ ਕਰਦੇ ਆ ਕਿ ਸਾਨੂੰ ਇਨਕੁਆਇਰੀ ਕਰਕੇ ਇਨਸਾਫ ਦਿਵਾਇਆ ਜਾਏ ਕਿ ਜੇਲ੍ਹ ਦੇ ਵਿੱਚ ਬ- ਬੰਦਾ ਇਦਾਂ ਐਮਰਜੈਂਸੀ ਕਿੱਦਾਂ ਮਰ ਸਕਦਾ ਹੈ। ਪੁਲਿਸ ਜਿਹੜੀ ਬਹੁਤ ਕੁਝ ਛੁਪਾਉਂਦੀ ਆ। ਜੇਕਰ ਇਮਾਨਦਾਰ ਕੋਈ ਪੁਲਿਸ ਆਫੀਸਰ ਜਾਂ ਪੁਲਿਸ ਕਮਿਸ਼ਨਰ ਸਾਡੀ ਆਵਾਜ਼ ਨੂੰ ਸੁਣਦਾ ਨਾ, ਜੇਕਰ ਬੰਦਾ ਗੁਨਾਹ ਕਰਦਾ, ਤੁਸੀਂ ਉਹਦੇ ਮੋਰੀ ਚੜ ਜਾਂਦੇ ਹੋ, ਉਹਨੂੰ ਫਾਹੇ ਲਾਉਣ ਤੱਕ ਜਾਂਦੇ ਹੋ, ਐਨਕਾਊਂਟਰ 'ਚ ਗੋਲੀਆਂ ਮਾਰ ਦਿੰਦੇ ਹੋ। ਹੁਣ ਤੁਹਾਡੇ ਬੰਦੇ ਅੰਦਰ ਪੁਲਿਸ ਮੁਲਾਜ਼ਮ ਆ, ਡਿਪਟੀ ਕਾਤਲ ਆ, ਹੁਣ ਇਹਦਾ ਕੀ ਕਰੋਗੇ? ਸਾਨੂੰ ਦੱਸੋ, ਸਾਨੂੰ ਇਨਸਾਫ ਚਾਹੀਦਾ ਹੈ।
ਜਿਹੜਾ ਧਰਨਾ ਕਿੰਨੀ ਦੇਰ ਤੱਕ ਚੱਲੇਗਾ?
ਇਹ ਧਰਨਾ ਲਗਾਤਾਰ ਚੱਲੇਗਾ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਲਗਾਤਾਰ ਚੱਲੇਗਾ। ਭੁੱਖ ਹੜਤਾਲ ਤੇ ਵੀ ਬੈਠਾਂਗੇ, ਹਾਂ।